ਹੁਸ਼ਿਆਰਪੁਰ ਟਾਂਡਾ ਰੋਡ ਤੇ ਸਥਿਤ ਬਿਜਲੀ ਵਿਭਾਗ 'ਚ ਅੱਜ ਮੁਲਾਜ਼ਮਾਂ ਤੇ ਪੈਨਸ਼ਨਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵਿਰੁੱਧ ਜ਼ੋਰਦਾਰ ਪ੍ਰਦਰਸ਼ਨ ਕਰਦਿਆਂ ਹੋਇਆਂ ਮੁਰਦਾਬਾਦ ਦੇ ਨਾਅਰੇ ਲਾਏ ਤੇ ਕਿਹਾ ਕਿ ਮੁਫਤ ਬਿਜਲੀ ਕਾਰਨ ਅੱਜ ਬਿਜਲੀ ਵਿਭਾਗ ਖੋਖਲਾ ਹੋਣ ਦੀ ਕਗਾਰ ਤੇ ਪਹੁੰਚ ਚੁੱਕਿਆ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਮੁਲਾਜ਼ਮਾਂ ਨੇ ਕਿਹਾ ਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖਜ਼ਾਨਾ ਭਰਿਆ ਹੋਣ ਦੀਆਂ ਦੁਹਾਈਆਂ ਦਿੰਦੇ ਨਹੀਂ ਥੱਕਦੇ, ਪਰੰਤੂ ਦੂਜੇ ਪਾਸੇ ਮੁਲਾਜ਼ਮਾਂ ਨੂੰ ਪੂਰੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਜਾ ਰਹੀਆਂ ਨੇ ਤੇ ਇਸ ਵਾਰ ਕਿਸੇ ਮੁਲਾਜ਼ਮ ਨੂੰ ਅੱਧੀ ਤਨਖਾਹ ਤੇ ਕਿਸੇ ਨੂੰ ਅੱਧੀ ਨਾਲੋਂ ਵੀ ਘੱਟ ਤਨਖਾਹ ਦਿੱਤੀ ਗਈ ਹੈ, ਜਿਸ ਕਾਰਨ ਮੁਲਾਜ਼ਮਾਂ ਵੱਲੋਂ ਆਪਣੇ ਘਰਾਂ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੋਇਆ ਪਿਆ ਹੈ। ਉਹਨਾਂ ਕਿਹਾ ਕਿ ਜਦੋਂ ਉਹ ਆਪਣੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਨੇ ਤਾਂ ਉਹਨਾਂ ਵੱਲੋਂ ਪੈਸੇ ਦੀ ਕਮੀ ਹੋਣ ਦੀ ਗੱਲ ਕਹੀ ਜਾਂਦੀ ਹੈ। ਮੁਲਾਜ਼ਮਾਂ ਨੇ ਕਿਹਾ ਕਿ ਸਾਡੇ ਨਾਲ-ਨਾਲ ਪੈਨਸ਼ਨਰਾਂ ਨੂੰ ਵੀ ਪੈਨਸ਼ਨਾਂ ਨਹੀਂ ਦਿੱਤੀਆਂ ਜਾ ਰਹੀਆਂ, ਜਦਕਿ ਰਿਟਾਇਰਡ ਮੁਲਾਜ਼ਮ ਲਈ ਬੁਢਾਪੇ 'ਚ ਪੈਨਸ਼ਨ ਹੀ ਉਸ ਦਾ ਆਖਰੀ ਸਹਾਰਾ ਹੁੰਦੀ ਹੈ। ਉਹਨਾਂ ਕਿਹਾ ਕਿ ਇਹ ਸਭ ਕੁਝ ਮੁਫਤ ਬਿਜਲੀ ਦੇ ਚੱਕਰਾਂ ਕਾਰਨ ਹੋ ਰਿਹਾ ਹੈ ਤੇ ਸਰਕਾਰ ਨੂੰ ਇਹ ਸਕੀਮ ਤੁਰੰਤ ਬੰਦ ਕਰਨੀ ਚਾਹੀਦੀ ਹੈ ਤੇ ਸਾਰਿਆਂ ਨੂੰ ਬਿੱਲ ਲਾਉਣੇ ਚਾਹੀਦੇ ਨੇ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ। ਮੈਂ EMPLOYEE FEDERATION city division Hoshiarpur ਦਾ PSPCL ਦਾ ਪ੍ਰਧਾਨ ਆ ਜੀ।
ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਵੱਲੋਂ, ਕੀ ਚੱਕਰ ਹੈ ਜੀ ਪੂਰਾ, ਕੀ ਕਾਰਨ ਹੈ?
ਇਹ ਮੈਂ ਤੁਹਾਨੂੰ ਚੈਨਲ ਰਾਹੀਂ ਸਭ ਤੋਂ ਪਹਿਲੇ ਤਾਂ ਮੈਂ HoshiarpurNews ਦਾ ਧੰਨਵਾਦ ਕਰਦਾ ਹਾਂ, ਜੋ ਸਾਡੇ ਵੀਰ ਸਾਡੇ ਨਾਲ ਹਰ ਦੁੱਖ ਤਕਲੀਫ ਦੇ ਵਿੱਚ ਆ ਕੇ ਖੜ੍ਹਦੇ ਨੇ। ਇਹਦੇ ਵਿੱਚ ਮੈਂ ਆਪਣੇ ਵੀਰ ਨੂੰ ਇਹ ਦੱਸਣਾ ਚਾਹੁੰਦਾ ਹਾਂ ਵੀ ਸਾਡੀ ਜਨਵਰੀ ਮਹੀਨੇ ਦੀ ਤਨਖਾਹ ਜੋ ਡਿਪਾਰਟਮੈਂਟ ਨੇ ਸਾਡੀ ਰੋਕ ਲਈ ਹੈ, ਜੋ ਕਿ ਪੰਜਾਬ ਸਰਕਾਰ ਦੀ ਮੁਲਾਜ਼ਮਾਂ ਦੀ ਤਨਖਾਹ ਪੂਰੀ ਪੈ ਗਈ ਹੈ, ਉਹ ਸਾਡੀ ਤਨਖਾਹ ਉਹ ਕਿਸ਼ਤਾਂ ਦੇ ਵਿੱਚ ਪਾਉਣੀ ਉਹਨਾਂ ਨੇ ਸ਼ੁਰੂ ਕੀਤੀ ਹੈ, ਜੋ ਕਿ ਸਾਡਾ ਪਹਿਲੇ ਦਾ ਜੋ ਏਰੀਅਰ ਆ ਉਹ ਸਾਡਾ ਘੱਟੋ ਘੱਟ ਢਾਈ ਢਾਈ ਤਿੰਨ ਤਿੰਨ ਲੱਖ ਹਰ ਮੁਲਾਜ਼ਮ ਦਾ ਖੜ੍ਹਾ ਹੈ, ਉਹ ਦੱਬ ਕੇ ਬੈਠੀਆਂ। ਪਹਿਲੇ ਸਰਕਾਰ ਵੀ, ਆਉਣ ਵਾਲੀ ਸਰਕਾਰ ਨੇ ਵੀ ਵਾਅਦਾ ਕੀਤਾ ਸੀ, ਉਹ ਵੀ ਸਾਡੇ ਪੈਸੇ ਦੱਬ ਕੇ ਬੈਠ ਗਈ ਆ। ਪਰ ਹੁਣ ਜੋ ਸਾਡੀ ਤਨਖਾਹ ਰੋਕੀ ਆ, ਉਹਦੇ ਵਿੱਚ ਸਾਡੇ ਬੱਚਿਆਂ ਦਾ ਭਵਿੱਖ ਜੁੜਿਆ ਹੋਇਆ, ਜਿਵੇਂ ਕਿ ਬੱਚਿਆਂ ਦੀਆਂ ਫੀਸਾਂ ਦੇਣੀਆਂ ਆ, ਕੋਈ EMI ਦੇਣੀ ਆ, ਕੋਈ ਕਿਸੇ ਨੇ ਮਕਾਨ ਖਰੀਦਿਆ ਆ, ਹੋਮ ਲੋਨ ਆ। ਇਹ ਬਹੁਤ ਦਿੱਕਤਾਂ ਆ ਰਹੀਆਂ ਕਿਉਂਕਿ ਡਿਪਾਰਟਮੈਂਟ ਤਾਂ ਚੁੱਪ ਕਰਕੇ ਬੈਠਾ, ਆਪਣੇ ਬੈਂਕਾਂ ਨੇ ਤਾਂ ਪੈਨਲਟੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਆ।
ਕਾਰਨ ਕੀ ਹੈ, ਕਿਉਂ ਤਨਖਾਹ ਤੁਹਾਡੀਆਂ ਕਿਸ਼ਤ ਤੇ ਜਾਰੀ ਕੀਤੀਆਂ ਜਾ ਰਹੀਆਂ?
ਇਹ ਦੱਸ ਰਹੇ ਆ ਵੀ ਸਾਡੇ ਕੋਲ ਜੋ ਸਾਨੂੰ ਪਤਾ ਲੱਗਾ ਆ ਉੱਚ ਅਧਿਕਾਰੀਆਂ ਤੋਂ ਵੀ ਮੈਨੇਜਮੈਂਟ ਕੋਲ ਪੈਸਾ ਹੈ ਨਹੀਂ ਆ, ਵੀ ਸਬਸਿਡੀ ਦੀ ਜੋ ਪੰਜਾਬ ਸਰਕਾਰ ਨੇ ਸਾਨੂੰ ਕਿਸ਼ਤ ਨਹੀਂ ਦਿੱਤੀ ਆ, ਉਸ ਕਰਕੇ ਵੀ ਸਾਡੀਆਂ ਇਹਨਾਂ ਨੇ ਤਨਖਾਹਾਂ ਰੋਕੀਆਂ ਆ ਜੀ।
ਕੀ ਲੱਗਦਾ ਫ੍ਰੀ ਬਿਜਲੀ ਕਰਕੇ?
ਹਾਂਜੀ, ਬਿਲਕੁਲ, ਸਭ ਤੋਂ ਵੱਡਾ ਮੁੱਦਾ, ਹਾਂ।
ਫ੍ਰੀ ਸਫ਼ਰ ਕਰਕੇ ਟਰਾਂਸਪੋਰਟ ਜਿਹੜਾ ਖਤਮ ਹੋਣ ਦੀ ਕਗਾਰ ਤੇ ਪਹੁੰਚ ਚੁੱਕਿਆ ਹੈ, ਫ੍ਰੀ ਵੱਲ ਕਿਉਂ ਉਤੇਜਿਤ ਕਰ ਰਹੀਆਂ ਸਰਕਾਰਾਂ?
ਬਿਲਕੁਲ, ਅਸੀਂ ਤਾਂ ਇਸ ਹੱਕ 'ਚ ਨਹੀਂ ਆ। ਅਸੀਂ ਖੁਦ ਮੁਲਾਜ਼ਮ ਹੋ ਕੇ ਬਿੱਲ ਦੇਣਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿਉਂਕਿ ਇਸ ਡਿਪਾਰਟਮੈਂਟ ਨੇ ਸਾਨੂੰ ਰੋਟੀ ਦਿੱਤੀ ਆ ਔਰ ਸਾਡੇ ਬੱਚੇ ਪਲ ਰਹੇ ਇਸ ਡਿਪਾਰਟਮੈਂਟ ਤੋਂ। ਅਸੀਂ ਨਹੀਂ ਚਾਹੁੰਦੇ ਵੀ ਇਹ ਡਿਪਾਰਟਮੈਂਟ ਇੱਕ ਦੁਕਾਨ ਆ, ਜਿਵੇਂ ਕੋਈ ਇੱਕ ਦੁਕਾਨ 'ਚ ਸੌਦਾ ਪਾ ਕੇ ਫ੍ਰੀ ਵੇਚਣਾ ਸ਼ੁਰੂ ਕਰ ਜਾਵੇ, ਉਹ ਜ਼ਿਆਦਾਤਰ ਦੁਕਾਨ ਨਹੀਂ ਚੱਲਦੀ। ਔਰ ਅਸੀਂ ਬਿੱਲ ਦੇਣ ਲਈ ਤਿਆਰ ਹਾਂ, ਅਸੀਂ ਖੁਦ ਮੁਲਾਜ਼ਮ ਹਾਂ, ਅਸੀਂ ਬਿੱਲ ਦੇਣ ਲਈ ਤਿਆਰ ਹਾਂ ਔਰ ਦਿੰਦੇ ਵੀ ਹਾਂ।
ਅਸੀਂ ਇਹ ਫ੍ਰੀ ਦਾ ਸੌਦਾ ਨਹੀਂ ਚਾਹੁੰਦੇ ਵੀ ਸਾਡਾ ਡਿਪਾਰਟਮੈਂਟ ਜਿਹੜਾ ਥੱਲੇ ਲੱਗ ਜਾਵੇ। ਸਾਡੇ ਮਨ 'ਚ ਇਹ ਆ ਵੀ ਡਿਪਾਰਟਮੈਂਟ ਨੇ ਸਾਨੂੰ ਨੌਕਰੀ ਦਿੱਤੀ ਹੈ, ਸਾਡਾ ਡਿਪਾਰਟਮੈਂਟ ਉੱਚੀਆਂ ਉਚਾਈਆਂ ਨੂੰ ਛੂਹਵੇ।
ਕਿਆ ਨਾਮ ਹੈ ਤੁਹਾਡਾ?
ਖੁਸ਼ੀ ਰਾਮ ਧੀਮਾਨ ਮੇਰਾ ਨਾਮ ਹੈ।
ਖੁਸ਼ੀ ਰਾਮ ਜੀ, ਕਿਸ ਤਰ੍ਹਾਂ ਵੇਖਦੇ ਹੋ, ਮੁਲਾਜ਼ਮਾਂ ਦੀਆਂ ਪੂਰੀਆਂ ਤਨਖਾਹਾਂ ਵੀ ਨਹੀਂ ਪਾਈਆਂ ਜਾ ਰਹੀਆਂ ਤੇ ਪੈਨਸ਼ਨਾਂ ਵੀ ਕਹਿੰਦੇ ਅੱਧ ਵਿਚਕਾਰ ਲਟਕੀਆਂ ਹੋਈਆਂ। ਇੱਕ ਪਾਸੇ ਭਗਵੰਤ ਮਾਨ ਕਹਿੰਦੇ ਨੇ ਕਿ ਖਜ਼ਾਨੇ ਦੀ ਕੋਈ ਕਮੀ ਨਹੀਂ, ਪੈਸੇ ਦੀ ਕੋਈ ਕਮੀ ਨਹੀਂ ਸਰਕਾਰ ਕੋਲ।
ਦੇਖੋ ਜੀ, ਅੱਜ ਬਿਜਲੀ ਬੋਰਡ ਦੇ ਪੈਨਸ਼ਨਰਸ ਔਰ ਰੈਗੂਲਰ ਮੁਲਾਜ਼ਮ ਜਿਹੜੇ ਹੈਗੇ ਨੇ, ਜਿਹਦੀਆਂ ਤਨਖਾਹਾਂ ਜਿਹੜੀਆਂ ਹੈਗੀਆਂ ਨੇ, ਕਿਸੇ ਨੂੰ ਅੱਧੀਆਂ ਤਨਖਾਹਾਂ ਦਿੱਤੀਆਂ, ਕਿਸੇ ਨੂੰ ਅੱਧੀਆਂ ਤੋਂ ਥੋੜ੍ਹੀਆਂ ਦਿੱਤੀਆਂ, ਕਿਸੇ ਨੂੰ ਅੱਧੀਆਂ ਤੋਂ ਵੱਧ ਦਿੱਤੀਆਂ ਗਈਆਂ, ਲੇਕਿਨ ਸਾਰੀਆਂ ਤਨਖਾਹਾਂ 'ਤੇ ਕੱਟ ਲਾਈ ਗਈ ਹੈ। ਮੈਂ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਮੁਲਾਜ਼ਮ ਹੈਗੇ ਨੇ, ਜਿਨ੍ਹਾਂ ਨੇ ਲਗਾਤਾਰ ਮਹੀਨਾ ਭਰ ਕੰਮ ਕੀਤਾ ਔਰ ਇਹਨਾਂ ਦੀ ਕੋਈ ਗਲਤੀ ਨਹੀਂ ਹੈਗੀ ਆ। ਜੇ ਪੰਜਾਬ ਸਰਕਾਰ ਨੇ ਜੇ ਤੁਹਾਡੇ ਖਜ਼ਾਨੇ ਦੇ ਵਿੱਚ ਜਿਹੜੀ ਸਬਸਿਡੀ ਦਾ ਪੈਸਾ ਪਾ ਦਿੱਤਾ ਗਿਆ ਕਹਿੰਦੇ, ਤਾਂ ਫਿਰ ਬਿਜਲੀ ਬੋਰਡ ਨੂੰ ਕਿਹੜੀ ਇੱਦਾਂ ਦੀ ਆਫਤ ਆ ਗਈ ਕਿ ਬਿਜਲੀ ਮੁਲਾਜ਼ਮਾਂ ਦੇ ਤਨਖਾਹਾਂ ਜਿਹੜੀਆਂ ਕੱਟ ਲਾਤੀ ਗਈ ਹੈ? ਮੈਂ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਮੈਂ ਗੱਲ ਕਹੂੰਗਾ ਕਿ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਫੌਰੀ ਤੌਰ ਤੇ ਪਾ ਦਿੱਤੀਆਂ ਜਾਣ ਔਰ ਜਿਹੜੇ ਪੈਨਸ਼ਨਰ ਹੈਗੇ ਨੇ, ਜਿਹੜੇ ਕਿ ਬੁਢਾਪੇ ਦੇ ਵਿੱਚ ਜਦੋਂ ਪੈਨਸ਼ਨ ਬੰਦਾ ਹੁੰਦਾ, ਉਸ ਵੇਲੇ ਉਹਦੀਆਂ ਜਿਹੜੀਆਂ ਕੰਮ ਕਰਨ ਦੀਆਂ ਹਾਲਾਤਾਂ ਨਹੀਂ ਹੁੰਦੀਆਂ, ਲੇਕਿਨ ਉਹ ਜਿਹੜਾ ਕੰਮ ਕੀਤਾ ਹੁੰਦਾ ਨਾ ਪਿਛਲੇ ਸਮੇਂ 'ਚ, ਉਸ ਵਿੱਚ ਉਹਨੂੰ ਪੈਨਸ਼ਨ ਮਿਲਦੀ ਹੁੰਦੀ ਹੈ ਔਰ ਪੈਨਸ਼ਨ ਬੁਢਾਪੇ ਦਾ ਸਹਾਰਾ ਹੈਗਾ ਹੈ।
ਕੱਚੇ ਮੁਲਾਜ਼ਮ ਵੀ ਹੜਤਾਲਾਂ ਤੇ ਨੇ, ਉਹ ਕਹਿੰਦੇ ਪੱਕੇ ਕਰੋ, ਪੱਕੇ ਮੁਲਾਜ਼ਮਾਂ ਨੂੰ ਵੀ ਤਨਖਾਹ ਨਹੀਂ ਮਿਲ ਰਹੀਆਂ। ਲੱਗਦਾ ਕਿ ਮੁਫਤ ਬਿਜਲੀ ਦੇ ਕਰਕੇ ਸਾਰਾ ਕੁਝ ਇਹ ਘਮਾਸਾਨ ਪੈਦਾ ਹੋਇਆ ਜੀ?
ਦੇਖੋ ਜੀ, ਮੁਫਤ ਬਿਜਲੀ ਸਰਕਾਰ ਦੀ ਆਪਣੀ ਇੱਕ ਉਹਨਾਂ ਦਾ ਮੈਨੀਫੈਸਟੋ ਹੈ ਸਰਕਾਰ ਦਾ, ਲੇਕਿਨ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ ਕਿ ਜਿੱਥੇ ਦੇ ਜੇ ਬਿਜਲੀ ਬੋਰਡ ਦੇ ਵਿੱਚ ਘਾਟਾ ਪਿਆ ਹੈ ਜਾਂ ਬਿਜਲੀ ਬੋਰਡ ਦੀ ਜਿਹੜੀ ਬਿਜਲੀ ਹੈਗੀ ਆ, ਜਿਹੜੀ ਆਮ ਪਬਲਿਕ ਨੂੰ ਜਿਹੜੀ ਹੈਗੀ ਆ ਉਹ ਫ੍ਰੀ ਦਿੱਤੀ ਹੈਗੀ ਆ, 300 ਯੂਨਿਟ ਦਿੱਤੇ ਹੈਗੇ ਨੇ, ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ ਕਿ ਜਿਹੜੀ ਸਬਸਿਡੀ ਬਣਦੀ ਹੈ ਬਿਜਲੀ ਬੋਰਡ ਦੀ, ਉਹ ਸਬਸਿਡੀ ਦੇਵੇ। ਪਰ ਸਾਨੂੰ ਤਾਂ ਪਤਾ ਲੱਗਾ ਵੀ ਸਰਕਾਰ ਨੇ ਸਬਸਿਡੀ ਬਿਜਲੀ ਬੋਰਡ ਦੇ ਖਜ਼ਾਨੇ 'ਚ ਪਾ ਦਿੱਤੀ ਹੈ, ਲੇਕਿਨ ਬਿਜਲੀ ਬੋਰਡ ਨੂੰ ਕਿਹੜੀਆਂ ਗੱਲਾਂ ਤੋਂ ਤਨਖਾਹ ਦੀ ਕੱਟ ਕਰਨ ਲੱਗ ਗਈ ਹੈ, ਉਹ ਬਿਜਲੀ ਬੋਰਡ ਦੀ ਮੈਨੇਜਮੈਂਟ ਦੱਸ ਸਕਦੀ ਹੈ। ਲੇਕਿਨ ਅੱਜ ਜੋ ਬਿਜਲੀ ਮੁਲਾਜ਼ਮਾਂ ਦੇ ਵਿੱਚ ਰੋਸ ਹੈਗਾ ਹੈ ਔਰ ਪੈਨਸ਼ਨ ਦੇ ਵਿੱਚ ਰੋਸ ਹੈਗਾ ਹੈ, ਅੱਜ ਬਿਜਲੀ ਬੋਰਡ ਦੇ ਹੈੱਡ ਆਫਿਸ ਦੇ ਵਿੱਚ ਪਟਿਆਲੇ ਜਾ ਕੇ ਬਿਜਲੀ ਬੋਰਡ ਦੇ ਜਿਹੜੇ ਜਥੇਬੰਦੀਆਂ ਲੀਡਰ ਹੈਗੇ ਨੇ, ਉਹਨਾਂ ਨੂੰ ਗੇਟ ਘੇਰੇ ਹੋਏ ਨੇ ਬਕਾਇਦਾ ਤੌਰ ਤੇ। ਤੇ ਔਰ ਜਿਹੜੇ ਸਾਹਮਣੇ ਸਫਾ ਦੇ ਵਿੱਚ ਬੈਠੇ ਹੋਏ ਨੇ ਲੋਕ, ਅੱਜ ਇੱਥੇ ਵੀ ਗੇਟ ਘੇਰ ਕੇ ਬੈਠੇ ਹੋਏ ਸਰਕਲ ਦੇ ਵਿੱਚ। ਜਦੋਂ ਤੱਕ ਇਹਨਾਂ ਦੀ ਮੰਗ ਹੈਗੀ, ਜਦੋਂ ਤੱਕ ਤਨਖਾਹਾਂ ਨਹੀਂ ਪਈਆਂ ਜਾਂ ਪੈਨਸ਼ਨ ਦੀਆਂ ਪੈਨਸ਼ਨਾਂ ਨਹੀਂ ਪਈਆਂ, ਉਦੋਂ ਤੱਕ ਜਿਹੜਾ ਸੰਘਰਸ਼ ਜਿਹੜਾ ਹੈਗਾ ਹੈ, ਲਗਾਤਾਰ ਜਾਰੀ ਰਹੇਗਾ।